ਸ੍ਰੀ ਨਾਮਦੇਵ ਜੀ ਮਹਾਰਾਜ ਦੇ ਵਿਚਾਰ ਕਿੰਨੇ ਬੁਲੰਦ ਨੇ ਗਿਆਨ ਕਿੰਨਾ ਮਹਾਨ ਹੈ ਉਹਨਾਂ ਦੇ ਇੱਕ ਪਾਵਨ ਪਵਿੱਤਰ ਸ਼ਬਦ ਤੋਂ ਪਤਾ ਚੱਲਦਾ ਹੈ ਆਮ ਗਾਥਾ ਹੈ ਔਰ ਉਹ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਵੀ ਲਿਖੀ ਕਿ ਕੰਮ ਕਿਤੇ ਪਿਓ ਚਲਿਆ ਨਾਮਦੇਵ ਨੂੰ ਆਖ ਸੁਣਾਇਆ ਨਾਮਦੇਵ ਨੂੰ ਸਾਰੀ ਗੱਲ ਸੁਣਾ ਦਿੱਤੀ ਠਾਕੁਰ ਦੀ ਸੇਵਾ ਕਰੇ ਘਰ ਵਿੱਚ ਮੂਰਤੀਆਂ ਰੱਖੀਆਂ ਸਨ ਤੇ ਨਾਮਦੇਵ ਨੂੰ ਕਹਿੰਦੇ ਨੇ ਤੂੰ ਅੰਮ੍ਰਿਤ ਵੇਲੇ ਉੱਠਣਾ ਹੈ ਤੂੰ ਠਾਕਰਾ ਨੂੰ ਇਸ਼ਨਾਨ ਕਰਾਣ ਲਈ ਨਦੀ ਤੋਂ ਮਾਂਜੀ ਹੋਈ ਗਾਗਰ ਵਿੱਚ ਝਲ ਭਰ ਕੇ ਲਿਆਉਣਾ ਹੈ ਪਵਿੱਤਰ ਗਾਗਰ ਵਿੱਚ ਜਲ ਭਰ ਕੇ ਲਿਆਉਣਾ ਹੈ ਤੇ ਠਾਕਰਾ ਨੂੰ ਇਸ਼ਨਾਨ ਕਰਾਣਾ ਹੈ ਬਗੀਚੇ ਵਿੱਚ ਜਾ ਕੇ ਫੁੱਲ ਤੋੜਨੇ ਨੇ ਬਗੀਚੇ ਵਿੱਚ ਜਾ ਕੇ ਤੇ ਤੋੜੇ ਹੋਏ ਫੁੱਲਾਂ ਦੀ ਮਾਲਾ ਬਣਾ ਕੇ ਠਾਕਰ ਦੇ ਗਲ ਦੇਚ ਪਾਣੀ ਹੈ ਸਿਰਫ ਇਤਨਾ ਹੀ ਨਹੀਂ ਘਰ ਦੇ ਵਿਚ ਜਿਹੜੀ ਕਪਿਲਾ ਗਊ ਹੈ ਉਸ ਦਾ ਦੁੱਧ ਚੋਕ ਹੈ ਤੂੰ ਠਾਕਰਾ ਨੂੰ ਪਿਲਾਣਾ ਹੈ ਇਹ ਸਾਰਾ ਕਰਮ ਜੋ ਨਾਲਾ ਪਿਤਾ ਨਿਤ ਕਰਦਾ ਸੀ ਚੋਂ ਕਿ ਅੱਜ ਕਿਦਰੇ ਬਾਹਰ ਕੰਮਕਾਰ ਲਈ ਜਾ ਰਿਹਾ ਹੈ ਤੂੰ ਨਾਮ ਦੇ ਉਹਨੂੰ ਕਹਿ ਦਿੱਤਾ ਹੈ ਜਿਤਨੇ ਚਿਰ ਤੱਕ ਮੈਂ ਨਾ ਆਵਾਂ ਇਹ ਸਾਰਾ ਪੂਜਾ ਇਹ ਸਾਰਾ ਅਰਚਾ ਵੰਦਨ ਤੂੰ ਕਰਨਾ ਹੈ ਅਮਰਤ ਵੇਲੇ ਬਣੇ ਹੋਏ ਰੋਜ਼ਾਨਾ ਦੇ ਸਭਾਵ ਮੁਤਾਬਕ ਆਪ ਉੱਠੇ ਨੇ ਬ੍ਰਹਮ ਮੂਰਤ ਦੇ ਚ ਗਾਗਰ ਪਿੱਤਲ ਦੀ ਸਿਰ ਤੇ ਰੱਖੀ ਹੈ ਨਦੀ ਦੇ ਟੱਟ ਤੇ ਗਏ ਨੇ ਗਾਗਰ ਖੂਬ ਮਾਂਜੀ ਹੈ ਇਸ਼ਨਾਨ ਕੀਤਾ ਹੈ ਗਾਗਰ ਨੂੰ ਭਰਿਆ ਹੈ ਤਾਂ ਆਪ ਦੀ ਦ੍ਰਿਸ਼ਟੀ ਜਲ ਜੰਤੂਆਂ ਤੇ ਪੈ ਗਈ ਮੱਛਲੀਆਂ ਤੇ ਪੈ ਗਈ ਕੁਝ ਮੈਂਡਕ ਸਨ ਉਹਨਾਂ ਤੇ ਪੈ ਗਈ ਕੁਝ ਕਛੂਏ ਸਨ ਉਹਨਾਂ ਤੇ ਪੈ ਗਈ ਆਪ ਦੇ ਅੰਦਰੋਂ ਮਰਗੇਤ ਦਾ ਝਰਨਾ ਇੰਜ ਫੁੱਟਿਆ ਆਨੀ ਲੈ ਕੁੰਭ ਭਰਾਈ ਲੈ ਉਦਕ ਠਾਕਰ ਕੋਈ ਇਸ਼ਨਾਨ ਕਰਉ ਪਰ 42 ਲੱਖ ਜੀਉ ਜਲ ਮੇ ਹੋਤੇ ਵਿਛਲ ਵੇਲਾ ਕਾਹੇ ਕਰਉ ਮਹਾਰਾਸ਼ਟਰ ਦੇਚ ਪ੍ਰਭੂ ਦਾ ਇੱਕ ਨਾਮ ਵਿਛਲ ਵੀ ਹੈ ਉਸੇ ਦਾ ਹੀ ਆਪ ਪ੍ਰਯੋਗ ਕਰਦੇ ਨੇ ਵਿਛਲ ਨਾਮ ਦਾ ਇੱਕ ਮੰਦਿਰ ਵੀ ਹੈ ਵਿਛਲ ਮੰਦਿਰ ਪੰਡਰਪੁਰ ਦੇਚ ਔਰ ਉਹ ਤੀਰਤ ਹੈ ਔਰ ਬਹੁਤ ਵੱਡੀ ਪੂਰਨਮਾਸ਼ੀ ਵਾਲੇ ਦਿਨ ਭੀੜ ਲੈਂਦੀ ਹੈ। ਸ਼੍ਰੀ ਨਾਮਦੇਵ ਜੀ ਮਹਾਰਾਜ ਕਹਿੰਦੇ ਨੇ ਐ ਬੇਠਲ ਦਸ ਮੈਂ ਕੀ ਕਰਾਂ ਮੈਂ ਪਾਣੀ ਭਰਿਆ ਹੈ ਗਾਗਰ ਮਾਂਜੀ ਹੈ ਤੈਨੂੰ ਇਸ਼ਨਾਨ ਕਰਾਣਾ ਹੈ ਪਰ ਕਰਾਂ ਕਿ ਪਾਣੀ ਪਵਿੱਤਰ ਨਹੀਂ ਹੈ। ਕਿਉਂ ਕਿ 42 ਲੱਖ ਜੁਨੀਆਂ ਤੇ ਆਖਰ ਪਾਣੀ ਦੇ ਚ ਨੇ ਤੇ ਉਹ ਸਾਰਾ ਕਿਰਿਆ ਕਰਮ ਪਾਣੀ ਦੇ ਚ ਹੀ ਕਰਦੀਆਂ ਨੇ। ਜਨਮ ਉਹਨਾਂ ਦਾ ਪਾਣੀ ਦੇ ਚ ਜੀਵਨ ਉਹਨਾਂ ਦਾ ਪਾਣੀ ਵਿੱਚ ਮਰਨ ਉਹਨਾਂ ਦਾ ਪਾਣੀ ਵਿੱਚ ਸਾਰੀ ਕਿਰਿਆ ਪਾਣੀ ਦੇ ਵਿੱਚ ਔਰ ਇਹ ਕੁੱਲ ਮਖਲੂਕ ਦਾ ਅੱਧਾ ਹਿੱਸਾ ਪਾਣੀ ਦੇ ਵਿੱਚ ਹੈ ਪ੍ਰਾਣੇ ਸ਼ਾਸਤਰਾਂ ਦੀ ਗਣਿਤ ਦੇ ਮੁਤਾਬਕ 84 ਲੱਖ ਜੌਨੀਆਂ ਨੇ ਜਿਹਦੇ ਚੋਂ 42 ਲੱਖ ਜਲ ਦੇ ਚ ਨੇ 21 ਲੱਖ ਥਲ ਜੰਦੂ ਨੇ ਔਰ 21 ਲੱਖ ਨਭ ਜੰਦੂ ਨੇ ਆਕਾਸ਼ ਦੇ ਵਿੱਚ ਉੱਡਣ ਵਾਲੇ ਇਸ ਢੰਗ ਨਾਲ 84 ਲੱਖ ਦੀ ਗਿਣਤੀ ਕੀਤੀ ਗਈ ਹੈ ਪਰ ਇਹ ਅੱਧਾ ਜੀਵ ਮੰਡਲ ਸਾਰੇ ਦਾ ਸਾਰਾ ਪਾਣੀ ਵਿੱਚ ਹੈ। ਤੋਂ ਨਾਮਦੇਵ ਕਹਿੰਦੇ ਨੇ ਜਦ ਜੀਵਨ ਪਾਣੀ ਵਿੱਚ ਹੈ ਜਨਮ ਪਾਣੀ ਵਿੱਚ ਹੈ ਮਰਨ ਪਾਣੀ ਵਿੱਚ ਹੈ ਇਹ ਪਾਣੀ ਪਵਿੱਤਰ ਨਹੀਂ ਹੋ ਸਕਦਾ ਹੈ। ਇਹ ਤੇ ਅਪਵਿੱਤਰ ਹੈ। हे ਪ੍ਰਭੂ ਮੈਂ ਇਸ ਜਲ ਦਾ ਤੈਨੂੰ ਇਸ਼ਨਾਨ ਨਹੀਂ ਕਰਾਣਾ। ਖਾਲੀ ਗਾਗਰ ਲੈ ਕੇ ਆ ਗਏ। ਔਰ ਸੋਚ ਰਹੇ ਨੇ ਅਜ ਠਾਕਰਾ ਨੂੰ ਇਸ਼ਨਾਨ ਨਹੀਂ ਕਰਾਣਾ ਪਾਣੀ ਤੇ ਅਪਵਿੱਤਰ ਹੈ ਤੇ ਇਹ ਤੇ ਠਾਕਰਾ ਨੂੰ ਅਪਵਿੱਤਰ ਕਰਨਾ ਹੋਵੇਗਾ ਪਰ ਇਹ ਸੋਚਣੀ ਆਪ ਦੇ ਅੰਦਰ ਜੋ ਫੁੱਟੀ ਹੈ ਗਾਲ ਬਨ 11 ਸਾਲ ਦੀ ਉਮਰ ਦੇ ਵਿੱਚ ਛੋਟੇ ਨੇ ਬੱਚੇ ਪਿਤਾ ਬਾਹਰ ਜਾ ਰਿਹਾ ਤੇ ਪੁੱਤਰ ਨੂੰ ਸਮਝਾਇਆ ਇਹ ਸਭ ਕੁਝ ਤੂੰ ਰੋਜ਼ ਕਰਨਾ ਪਰ ਇਸ 마ਸੂਮ ਬਾਲਕ ਦੇ ਧਾਰਮਿਕ ਸੰਸਕਾਰ ਇਤਨੇ ਪਰਬਲ ਨੇ ਤੇ ਬੁੱਧੀ ਇਤਨੇ ਉਜਵਲ ਹੈ ਆਪ ਕਹਿੰਦੇ ਨੇ ਨਹੀਂ ਕਿ ਜਲ ਤੇ ਅਪਵਿੱਤਰ ਹੈ ਤੇ ਅਪਵਿੱਤਰ ਜਲ ਦੇ ਨਾਲ ਹੇ ਪ੍ਰਭੂ ਮੈਂ ਤੈਨੂੰ ਇਸ਼ਨਾਨ ਕਰਾਵਾਂ ਤੇ ਕਿਵੇਂ ਕਰਾਵਾਂ ਛੋਟੀ ਜਿਹੀ ਟੋਕਰੀ ਲੈ ਕੇ ਆਪ ਬਗਿਆਰ ਵਿੱਚ ਹੈ ਫੁੱਲ ਤੋੜਨ ਲੱਗੇ ਨੇ ਤੇ ਫੁੱਲਾਂ ਦੇ ਉੱਤੇ ਮੰਡਲਾ ਰਹੇ ਨੇ ਭौंरे तितਲੀਆਂ ਆਪ ਦੇਖਦੇ ਆਏ ਇੱਕਦਮ ਹੈਰਾਨ ਹੋਏ ਕਿ ਸ਼ਹਿਦ ਦੀਆਂ ਮੱਖੀਆਂ ਵੀ ਫੁੱਲਾਂ ਦੇ ਚੋਂ ਰਸ ਕੱਢ ਰਹੀਆਂ ਨੇ ਆਪਕੰਨੇ ਫੁੱਲ ਵੀ ਪਾਵਨ ਨਹੀਂ ਨੇ ਪਵਿੱਤਰ ਨਹੀਂ ਨੇ ਇਹਨਾਂ ਦਾ ਰਸ ਤੇ ਭੌਰੇ ਲੈ ਜਾਂਦੇ ਨੇ ਇਹਨਾਂ ਦੇ ਚੌਰਸ ਤੇ ਸ਼ਹਿਦ ਦੀਆਂ ਮੱਖੀਆਂ ਕੱਢ ਕੇ ਲੈ ਜਾਂਦੀਆਂ ਨੇ ਤਿਤਲੀਆਂ ਕੱਢ ਕੇ ਲੈ ਜਾਂਦੀਆਂ ਨੇ ਲਿਆਜ਼ਾ ਇਹਨਾਂ ਫੁੱਲਾਂ ਦੀ ਮਾਲਾ ਪਰੋ ਕੇ ਢੇਠਾ ਕਰ ਮੈਂ ਤੇਰੇ ਗਲੇ ਕਿਸ ਤਰ੍ਹਾਂ ਪਾਵਾਂ ਜਦਕਿ ਇਹਨਾਂ ਫੁੱਲਾਂ ਦਾ ਇਸਤੇਮਾਲ ਭੌਰੇ ਪਹਿਲੇ ਹੀ ਕਰ ਲੈਂਦੇ ਨੇ ਤਿਤਲੀਆਂ ਪਹਿਲੇ ਹੀ ਕਰ ਲੈਂਦੀਆਂ ਨੇ ਸ਼ਹਿਦ ਦੀਆਂ ਮੱਖੀਆਂ ਪਹਿਲੇ ਹੀ ਕਰ ਲੈਂਦੀਆਂ ਨੇ ਆ ਨੀਲੇ ਫੁੱਲ ਪਰੋਈ ਲੈ ਮਾਲਾ ਠਾਕਰ ਕੀ ਹੋ ਪੂਜ ਕਰੋ ਪਰ ਪਹਿਲੇ ਬਾਸ ਲਈ ਹੈ ਭੌਰੇ ਬੀਠਲ ਭੇਲਾ ਕਾਹੇ ਕਰੋ ਹੋ ਬਹੁ ਇਸ ਤਰ੍ਹਾਂ ਦਾ ਬਾਗ ਭਗਤ ਰਵਦਾਸ ਜੀ ਮਹਾਰਾਜ ਦਾ ਵੀ ਹੈ ਮਾਈ ਗੋਬਿੰਦ ਪੂਜਾ ਕਹਾ ਲੈ ਚਰਾਉ ਅਵਰ ਨਾ ਫੂਲ ਅਨੂਪ ਨਾ ਪਾਉ ਦੂਧ ਦਾ ਬਛਰੇ ਥਨੋ ਬਿਡਾਰਿਓ ਫੂਲ ਭਵਰ जल मीन बिगार्यो हे प्रभु मैं किने पानी नाल तैनू स्नान करावा ओते जल अपवित्र कर दित्ता है मीन ने फूल ते अपवित्र कर देते ने भौरिया ने तितलियां ने शहद दीयां मक्खियां ने हुन आपनो ख्याल आया कि तीजा कम पिता ने सौंपिया सी कपिला गौ दा दूध ठाकरा नु पिलाणा है तो अपनी माता नु आख्या गौ छोदियो ਦੁੱਧ ਚਾਹੀਦਾ ਨਾਮਦੇਵ ਦੀ ਮਾਤਾ ਨੇ ਗਊ ਦਾ ਬਛੜਾ ਖੋਲਿਆ ਬਛੜਾ ਥਣ ਚੁੰਗਣ ਲੱਗ ਪਿਆ ਤੇ ਨਾਮਦੇਵ ਜੀ ਮਹਾਰਾਜ ਆਪਣੀ ਮਾਂ ਨੂੰ ਕਹਿੰਦੇ ਨੇ ਪਹਿਲੇ ਇਹ ਬਛੜਾ ਦੁੱਧ ਪੀਏਗਾ ਹਾਂ ਮੇਰੇ ਬੱਚੇ ਪਹਿਲੇ ਬਛੜਾ ਦੁੱਧ ਪੀਏਗਾ ਤਾਂ ਹੀ ਗਊ ਦੁੱਧ ਦੇਂਦੀ ਹੈ ਤਾਂ ਆਪ ਕਹਿਣ ਲੱਗੇ ਮਾਂ ਮੈਨੂੰ ਇਹ ਦੁੱਧ ਨਹੀਂ ਚਾਹੀਦਾ ਇਸ ਦੁੱਧ ਦਾ ਭੋਗ ਮੈਂ ਠਾਕਰਾ ਨੂੰ ਨਹੀਂ ਲਵਾਣਾ ਕਿਉਂ आनीले दूध रिधाई ले खीरन ठाकर को न वेद करों पर पहले दूध बेतारयो बछरे बिठल भेला काहे करों हे बिठल दसमे की करा ए दूध ते पहले चंग गया बछड़ा उन्हें पवित्र कर देता है थणा विच दूध त बछरे थनो बिटा रयो भगत रविदास जी महाराज कहंदे ने, ने। आनीले दूध रिधाई ले खीरन ਹਾ ਕਰ ਕੋਨੇ ਵੇਤ ਕਰੂੰ ਪਰ ਪਹਿਲੇ ਦੁੱਧ ਬਿਟਾਰਿਓ ਬਛਰੇ ਬਿਠਲ ਭੇਲਾ ਕਾਹੇ ਕਰੂੰ اے ਬਿਠਲ ਦਸ ਮੈਂ ਕੀ ਕਰਾਂ ਦੁੱਧ ਤੇ ਅਪਵਿੱਤਰ ਹੋ ਗਿਆ ਇਹ ਤੇ ਪਹਿਲੇ ਬਛੜੇ ਨੇ ਪੀ ਲੇ ਤੇ ਮੈਂ ਤੇ ਤੈਨੂੰ ਪਹਿਲੇ ਭੋਗ ਲਵਾਣਾ ਸੀ ਪਰ ਇਹ ਤੇ ਬਛੜਾ ਹੀ ਪਹਿਲੇ ਭੋਗ ਲਾ ਗਿਆ ਹੈ ਔਰ ਥੜਾਂ ਦੇ ਚ ਹੀ ਝੂਠਾ ਕਰ ਗਿਆ ਹੈ ਤੋ ਮੈਂ ਇਸਦਾ ਭੋਗ ਲਵਾਵਾ ਤੇ ਕਿਵੇਂ ਲਵਾਵਾ ਅੱਜ ਪੂਜਾ ਨਹੀਂ ਹੋਈ ਅੱਜ ਠਾਕਰਾਂ ਦਾ ਇਸ਼ਨਾਨ ਨਹੀਂ ਹੋਇਆ ਅੱਜ ਠਾਕਰਾਂ ਦੇ ਅੱਗੋਂ ਦੁੱਧ ਨਹੀਂ ਰੱਖਿਆ ਗਿਆ ਦੁੱਧ ਨਹੀਂ ਪਿਲਾਇਆ ਗਿਆ ਆਪ ਬੈਠੇ ਨੇ ਸੋਚ ਦੇ ਵਿੱਚ ਪਿਤਾ ਨਾਰਾਜ਼ ਹੋਵੇਗਾ ਪਿਤਾ ਉਖਾਵੇਗਾ ਇਸ ਤਰ੍ਹਾਂ ਦੀਆਂ ਸੋਚਾਂ ਦੇ ਵਿੱਚ ਆਪ ਪਏ ਨੇ ਤੇ ਆਪ ਦੇ ਅੰਦਰੋਂ ਅਮਰ ਘੁਨੇ ਇੰਜ ਉੱਠੇ ਈਬੇ ਬੀਠਲ ਉਬੇ ਬੀਠਲ ਬੀਠਲ ਬਿਨ ਸੰਸਾਰ ਨਹੀਂ ਥਾਨ-ਥਨੰਤਰ ਪ੍ਰਣਵੇ ਨਾਮਾ ਪੂਰ ਰਹਿਤੋਂ ਸਰਬਮਹੀ हे प्रभु जद मैं सोचया कि तैनू ਇਸ਼ਨਾਨ ਕਰਾਵਾਂ ਤਾਂ ਤੂੰ ਮੱਛੀ ਹੋ ਕੇ ਪਹਿਲੇ ਆਪ ਹੀ ਜਲ ਦੇਚ ਇਸ਼ਨਾਨ ਕਰ ਰਿਹਾ ਮੈਂ ਤੈਨੂੰ ਕਿ ਇਸ਼ਨਾਨ ਕਰਾਵਾਂ हे प्रभु जद मैं ਤੈਨੂੰ ਸੋਚਿਆ ਤੇਰੇ ਬਾਰੇ ਸੋਚਿਆ ਕਿ ਇਸ਼ਨਾਨ ਕਰਾਵਾਂ ਤਾਂ ਇਹ ਵੀ ਵਿਚਾਰ ਪੈਦਾ ਹੋਇਆ ਕਿ ਇਸ਼ਨਾਨ ਤੇ ਉਸਨੂੰ ਕਰਾਇਆ ਜਾਂਦਾ ਜੋ ਮੈਲਾ ਹੋ ਜਾਏਂਗਾ ਤਾ ਤੂੰ ਮੈਲਾ ਹੋ ਜਾਣਾ ਹੈ ਸਾਇਬ ਕਹਿੰਦੇ ਨੇ ਗੁਰੂ ਅਰਜਨ ਦੇਵ ਜੀ ਮਹਾਰਾਜ ਹਮ ਮੈਲੇ ਤੂੰ ਉਜਲ ਕਰਤੇ ਹਮ ਨਿਰਗੁਣ ਧੋਂਦਾਤਾ ਤੂੰ ਤੇ ਉਜਲ ਹੈ ਤੂੰ ਤੇ ਪਾਵਨ ਹੈ ਤੂੰ ਤੇ ਪਵਿੱਤਰ ਹੈ ਮੈਲੇ ਦੇ ਅਸੀ ਹੋ ਜਾਂਦੇ ਹੈ ਸਾਡਾ ਤਨ ਮੈਲਾ ਸਾਡਾ ਮਨ ਮੈਲਾ ਹੈ ਪ੍ਰਭੂ ਤੂੰ ਤੇ ਨਿਰਮਲ ਹੈ ਤੂੰ ਤੇ ਸਵਚ ਹੈ ਤੂੰ ਤੇ ਪਾਵਨ ਹੈ ਤੂੰ ਤੇ ਅਤੀ ਪਵਿੱਤਰ ਹੈ ਤੋ ਸ਼੍ਰੀ ਨਾਮਦੇਵ ਜੀ ਮਹਾਰਾਜ ਕਹਿੰਦੇ ਨੇ ਇਸਨਾਮ ਤੇ ਮੈਂ ਤੈਨੂੰ ਤਾਂ ਕਰਾਵਾਂ ਕਿ ਤੂੰ ਮੈਲਾ ਹੋਇਆ ਪਰ ਤੂੰ ਤੇ ਕਦੇ ਮੈਲਾ ਹੁੰਦਾ ਹੀ ਨਹੀਂ ਔਰ ਤੈਨੂੰ ਕੀ ਇਸ਼ਨਾਨ ਕਰਾਵਾਂ ਤੂੰ ਜਲ ਜੰਤੂ ਹੋ ਕੇ ਅੱਥੇ ਪੈਰ ਜਲ ਦੇ ਚ ਰਹਿ ਰਹੇ ਆਂ ਸਾਗਰਾਂ ਦੇ ਚ ਰਹਿ ਰਹੇ ਆਂ ਦਰਿਆਵਾਂ ਦੇ ਚ ਰਹਿ ਰਹੇ ਆਂ ਝੀਲਾਂ ਦੇ ਚ ਰਹਿ ਰਹੇ ਆਂ ਤੈਨੂੰ ਕੀ ਇਸ਼ਨਾਨ ਕਰਾਵਾਂ ਇੰਜ ਬ੍ਰਹਮ ਗਿਆਨ ਦਾ ਪੂਰਨ ਬੋਧ ਭਗਤ ਨਾਮਦੇਵ ਜੀ ਮਹਾਰਾਜ ਦੇ ਅੰਦਰੋਂ ਪੈਦਾ ਹੋਇਆ हे ਪ੍ਰਭੂ ਜਲ ਦੇ ਚ ਤੂੰ ਮੱਛੀ ਰਿਸ਼ਤੋਂ ਤੋਂ ਤੇ ਵਿਆਪਕ ਹੈ ਇਹ ਬੇਬੀਠਲ ਊਬੇ ਬੀਠਲ ਬੀਠਲ ਬਿਨ ਸੰਸਾਰ ਨਹੀਂ ਥਾਨ ਤਨੰਤਰ ਪ੍ਰਣਵੇ ਨਾਮਾ ਪੂਰ ਰਹੋ ਤੋ ਸਰਬਮਈ ਸ਼੍ਰੀ ਨਾਮਦੇਵ ਜੀ ਮਹਾਰਾਜ ਅਗਾ ਫੁੱਲਾਂ ਬਾਰੇ ਐਸਾ ਕਹਿੰਦੇ ਨੇ हे ਪ੍ਰਭੂ ਜਦ ਮੈਂ ਸੋਚਿਆ ਕਿ ਤੈਨੂੰ ਫੁੱਲਾਂ ਦੀ ਮਾਲਾ ਬਣਾ ਕੇ ਪਹਿਨਾਵਾਂ ਤਿੱਥੋਂ ਤਿਤਲੀ ਹੋ ਕੇ ਸ਼ਹਿਦ ਦੀ ਮੱਖੀ ਹੋ ਕੇ ਭੌਰਾ ਹੋ ਕੇ ਆਪ ਹੀ ਪਹਿਲੇ ਰਸ ਲੈ ਲੈਣਾ ਤੈਨੂੰ ਕੀ ਮੈਂ ਮਾਲਾ ਪੈਣਾ ਜਦ ਮੈਂ ਸੋਚਿਆ ਤੈਨੂੰ ਦੁੱਧ ਪਿਲਾਵਾ ਪਰ ਤੂੰ ਬਛੜਾ ਹੋ ਕੇ ਆਪ ਹੀ ਪਹਿਲੇ ਦੁੱਧ ਪੀ ਲੈਣਾ ਆਪੇ ਭੋਗ ਲਾ ਲੈਣਾ ਗਊ ਤੂੰ ਬਛੜਾ ਤੂੰ ਦੁੱਧ ਤੂੰ ਤੂੰ ਹੀ ਤੂੰ ਹੈ ਈਬੇ ਬੀਠਲ ਊਬੇ ਬੀਠਲ ਬੀਠਲ ਬਿਨ ਸੰਸਾਰ ਨਹੀਂ ਥਨ ਥਨ ਅੰਤਰ ਪ੍ਰਣਵੇ ਨਾਮਾ ਪੂਰ ਰਹੋ ਤੂੰ ਸਰਬ ਮਹੀਂ ਇਥੋਂ ਐਸਾ ਵੀ ਪਤਾ ਚੱਲਦਾ ਹੈ ਕਿ ਸ਼੍ਰੀ ਨਾਮਦੇਵ ਜੀ ਮਹਾਰਾਜ ਨਿਰਗੁਣ ਬ੍ਰਹਮ ਦੇ ਉਪਾਸ਼ਕ ਨੇ ਵਿਆਪਕ ਬ੍ਰਹਮ ਦੇ ਉਪਾਸ਼ਕ ਨੇ ਆਪ ਦੇ ਐਸੇ ਬੋਲ ਵੀ ਨੇ ਹਿੰਦੂ ਪੂਜੇ ਦੇ ਹੁਰਾ ਮੁਸਲਮਾਨ ਮਸਜਿਦ ਨਾਮੇ ਸੋਈ ਸੇਵਿਆ ਨਾ ਦੇਹੁਰਾ ਨਾ ਮਸਜਿਦ ਹਿੰਦੂ ਲੱਭਦਾ ਹੈ ਮੂਰਤੀਆਂ ਵਿੱਚ ਪ੍ਰਭੂ ਨੂੰ ਮੁਸਲਮਾਨ ਲੱਭਦਾ ਹੈ ਖਾਨਕਾਰੇ ਚੋਂ ਨਾਮਦੇਵ ਜੀ ਮਹਾਰਾਜ ਕੰਨਨ ਮੈਂ ਤੇ ਜਿਦੜ ਦੇਖਦਾ ਤੇਰੇ ਤੋਂ ਬਿਨਾ ਕੁਝ ਹੈ ਹੀ ਨਹੀਂ ਤੂੰ ਹੀ ਤੂੰ ਹੈ ਇਸ ਨੂੰ ਸ਼੍ਰੀ ਨੰਦ ਲਾਲ ਜੀ ਮਹਾਰਾਜ ਨੇ ਇੰਜ ਬਿਆਨ ਕੀਤਾ ਬ੍ਰਾਹਮਣ ਮੁਸ਼ਤਾਕੇ ਬੁੱਧ ਜ਼ਾਹਿਦ ਫਿਦਾਏ ਖਾਨ ਕਾ ਹਰ ਕੋ ਜਾ ਜਾ ਮੈਂ ਮੁਹੱਬਤ ਦੀਦਾਮ ਸਰਸ਼ਾਰ ਅਸਤ ਬ੍ਰਾਹਮਣ ਲਬਦਾ ਤੈਨੂੰ ਬੋਤਾਂ ਦੇ ਚਾਉ ਔਰ ਮੁਸਲਮ ਲਬਦਾ ਤੈਨੂੰ ਖਾਨਕਾ ਦੇ ਚਾਉ ਪਰ ਹਰ ਕੋ ਜਾ ਜਾ ਮੈਂ ਮੁਹੱਬਤ ਮੈਨੂੰ ਤੇ ਹਰ ਥਾਂ ਤੇ ਤੇਰੀ ਮੁਹੱਬਤ ਤੇਰਾ ਪਿਆਰ ਹੀ ਦਿਖਾਈ ਦਿੰਦਾ ਹੈ ਚਾਹੇ ਮੰਦਰ ਹੈ ਚਾਹੇ ਮਸਜਿਦ ਹੈ ਹਰ ਪਾਸੇ ਤੂੰ ਹੀ ਤੂੰ ਹੈ ਤੋ ਸ਼੍ਰੀ ਨਾਮਦੇਵ ਜੀ ਮਹਾਰਾਜ ਕਹਿੰਦੇ ਨੇ ਹਿੰਦੂ ਪੂਜੇ ਦੇਹਰਾ ਮੁਸਲਮਾਨ ਮਸਜਿਦ ਨਾਵੇਂ ਸੋਈ ਸੇਵਿਆ ਨਾ ਦੇਹਰਾ ਨਾ ਮਸਜਿਦ ਤੋ ਫਿਰ ਕਿੱਥੇ ਹੈ ਜੇ ਮੰਦਰ ਤੇ ਮਸਜਿਦ ਦੇ ਚ ਨਹੀਂ ਤੋ ਫਿਰ ਕਿੱਥੇ ਹੈ ਤੋ ਨਾਮਦੇਵ ਕਹਿੰਦੇ ਨੇ ਸਵੇ ਘਟ ਰਾਮ ਬੋਲੇ ਰਾਮ ਬੋਲੇ ਰਾਮਾ ਬੋਲੇ ਰਾਮ ਬਿਨਾ ਕੋ ਬੋਲੇ ਰੇ ਮੇਰਾ ਰਾਮ ਘਟ ਘਟ ਦੇਚ ਬੋਲ ਰੇ ਔਰ ਰਾਮ ਤੋਂ ਬਿਨਾ ਕੌਣ ਬੋਲ ਸਕਦਾ ਰਾਮ ਹੀ ਬੋਲ ਰਿਹਾ ਪਸ਼ੂਆਂ ਦੇਚ ਰਾਮ ਹੀ ਬੋਲ ਰਿਹਾ ਪੰਛੀਆਂ ਦੇਚ ਰਾਮ ਹੀ ਬੋਲ ਰਿਹਾ ਮਨੁੱਖਾਂ ਦੇਚ ਰਾਮ ਹੀ ਬੋਲ ਰਿਹਾ ਪਵਨ ਦੀ ਸ਼ਾਸ਼ਾਂ ਵਿੱਚ ਰਾਮ ਹੀ ਬੋਲ ਰਿਹਾ ਹੈ ਸਾਗਰ ਦੇ ਗਰਜਨ ਦੇ ਵਿੱਚ ਬਦਲਾਂ ਦੇ ਗਰਜਨ ਦੇ ਵਿੱਚ ਔਰ ਸਾਗਰ ਦੀ ਗਰਜਨ ਦੇ ਵਿੱਚ ਹੀ ਨਹੀਂ ਪ੍ਰਭੂ ਬੋਲ ਰਿਹਾ ਹੈ ਕੋਇਲ ਦੀ ਕੂੜੇ ਵਿੱਚ ਬੁਲਬੁਲਾ ਦੇ ਚੈ ਚਹਾਣ ਦੇ ਵਿੱਚ ਏ ਪ੍ਰਭੂ ਤੂੰ ਹੀ ਤੇ ਬੋਲ ਰਿਹਾ ਹੈ ਸਭ ਘਟ ਰਾਮ ਬੋਲੇ ਰਾਮ ਬੋਲੇ ਰਾਮਾ ਬੋਲੇ ਰਾਮ ਬਿਨਾ ਕੋ ਬੋਲੇ ਏ ਪ੍ਰਭੂ ਤੂੰ ਹੀ ਬੋਲ ਰਿਹਾ ਹੈ ਸਭ ਘਟ ਦੇ ਅੰਦਰ ਬੋਲ ਰਿਹਾ ਹੈ ਕੋ ਇਸ ਤਰ੍ਹਾਂ ਜੋ ਵਿਆਪਕ ਬ੍ਰਹਮ ਹੈ ਇਸ ਤਰ੍ਹਾਂ ਦਾ ਜੋ ਵਿਆਪਕ ਪਰਮਾਤਮਾ ਹੈ ਸ਼੍ਰੀ ਨਾਮਦੇਵ ਜੀ ਮਹਾਰਾਜ ਉਸ ਦੇ ਪੁਜਾਰੀ ਨੇ ਨਾਮਦੇਵ ਜੀ ਮਹਾਰਾਜ ਦੀ ਦ੍ਰਿਸ਼ਟੀ ਵਿੱਚ ਪ੍ਰਭੂ ਇੱਕ ਵਿਆਪਕ ਸਤ ਹੈ ਉਹ ਅਖੰਡ ਜੋਤੀ ਹੈ ਖੰਡਿਤ ਨਹੀਂ ਹੈ ਟੁਕੜਿਆਂ ਟੁਕੜਿਆਂ ਵਿੱਚ ਨਹੀਂ ਹੈ ਅਖੰਡ ਜੋਤੀ ਹੈ ਵਿਆਪਕ ਹੈ ਪਰ ਉਸ ਤੱਕ ਕਿਵੇਂ ਪਹੁੰਚੀ ਹੈ ਤੇ ਉਸ ਨੂੰ ਕਿਵੇਂ ਪ੍ਰਾਪਤ ਕਰੀਏ ਨਾਮਦੇਵ ਦੇ ਇਹ ਆਖਰੀ ਬੋਲ ਪਾਬ ਜੀ ਦੇ ਸਮਖੇ ਬੈਠ ਕੇ ਆ। ਸ਼੍ਰੀ ਨਾਮਦੇਵ ਜੀ ਮਹਾਰਾਜ ਦਾ ਫਰਮਾਨ ਜਿਉਂ ਜਲ ਮਾਂਝੇ ਮਾਛ ਲੋ ਮਾਰਗ ਪੇਖਣੋ ਨਾ ਜਾਈ। ਜਿਉਂ ਆਕਾਸ਼ੇ ਪੰਖੀ ਅਲੋ ਖੋਜ ਨਿਰਖੋ ਨਾ ਜਾਈ। ਉਸ ਪ੍ਰਭੂ ਨੂੰ ਕਿਵੇਂ ਤਲਾਸ਼ ਕਰੀਏ ਤੇ ਉਸ ਪ੍ਰਮਾਤਮਾ ਤੱਕ ਕਿਵੇਂ ਪਹੁੰਚੀਏ ਜੋ ਵਿਆਪਕ ਹੈ? ਕਿਵੇਂ ਪਹੁੰਚੀਏ? ਮਾਰਗ ਕੀ ਹੈ? ਆਖਿਰ ਰਸਤਾ ਕੀ ਹੈ? ਤੋਂ ਨਾਮਦੇਵ ਕਹਿੰਦੇ ਨੇ ਜਿਵੇਂ ਜਲ ਵਿੱਚ ਮੱਛੀ ਚੱਲਦੀ ਹੈ ਤੇ ਰਸਤਾ ਬਣਦਾ ਉੰਜ ਬਣਾ ਬਣਾਇਆ ਕੋਈ ਰਸਤਾ ਨਹੀਂ ਹੈ ਬਣਾ ਬਣਾਇਆ ਕੋਈ ਮਾਰਗ ਨਹੀਂ ਨੇ ਚੱਲਦਿਆਂ ਹੀ ਮਾਰਗ ਬਣਦਾ ਹੈ ਆਸਮਾਨ ਦੇਤੇ ਬਣੇ ਬੜਾਈ ਕੋਈ ਸੜਕ ਨਹੀਂ ਹੈ ਪੰਛੀ ਉੱਡਦਾ ਤੇ ਮਾਰਗ ਬਣਦਾ ਉੰਜ ਕੋਈ ਮਾਰਗ ਨਹੀਂ ਉੰਜ ਕੋਈ ਰਸਤਾ ਨਹੀਂ ਬਸ ਉੱਡਦਿਆਂ ਹੀ ਰਸਤਾ ਬਣਦਾ ਤੇ ਮੱਛੀ ਦੇ ਚੱਲਦਿਆਂ ਹੀ ਸਾਗਰ ਵਿੱਚ ਮਾਰਗ ਬਣਦਾ ਉੰਜ ਕੋਈ ਮਾਰਗ ਨਹੀਂ मनुख जैसे-जैसे राम ਦਾ ਰਟਨ ਕਰਨਾ ਆਰੰਭ ਕਰ ਦਿੰਦਾ ਹੈ राम ਦਾ ਮਾਰਗ ਬਣਨਾ ਵੀ ਸ਼ੁਰੂ ਹੋ ਜਾਂਦਾ ਹੈ ਗੁਰੂ ਗੁਰੂ ਦੀ ਆਰਾਧਨਾ ਜੈਸੇ மனுਖ ਆਰੰਭ ਕਰ ਦਿੰਦਾ ਹੈ ਗੁਰੂ ਗੁਰੂ ਦਾ ਨਾਮ ਲੈਣਾ ਜਦ ਸ਼ੁਰੂ ਕਰ ਜਾਂਦਾ ਹੈ ਤੋਂ ਗੁਰੂ ਦਾ ਮਾਰਗ ਵੀ ਬਣਨਾ ਨਾਲ ਸ਼ੁਰੂ ਹੋ ਜਾਂਦਾ ਹੈ ਬਣਾ ਬੜਾਇਆ ਮਾਰਗ ਨਹੀਂ ਹੈ ਇੱਥੇ ਜਪਦਿਆਂ ਮਾਰਗ ਬਣੇਗਾ ਇੱਥੇ ਨਾਮ ਉਚਾਰਨ ਕਰਦਿਆਂ ਹੀ ਮਾਰਗ ਬਣੇਗਾ ਜ਼ਮੀਨ ਦੇ ਉੱਤੇ ਸਾਨੂੰ ਬਣੀਆਂ ਬੜੀਆਂ ਬੜਾਈਆਂ ਸੜਕਾਂ ਮਿਲ ਸਕਦੀਆਂ ਚੱਲਣਾ ਸਾਨੂੰ ਪੈਂਦਾ ਸੜਕ ਨਹੀਂ ਬਣਾਣੀ ਪੈਂਦੀ ਪਰ ਇੱਥੇ ਅਧਿਆਤਮਿਕ ਮੰਡਲ ਦੇ ਵਿੱਚ ਤੇ ਐਸਾ ਹੈ ਕਿ ਅਸੀਂ ਜਦ ਚਲਾ ਗਏ ਤੋ ਚਲਦਿਆਂ ਹੀ ਸੜਕ ਬਣੇਗੀ ਜਿਵੇਂ ਸੀ ਧਰਤੀ ਤੇ ਵੀ ਕਈ ਦਫਾ ਦੇਖਨੇ ਆ ਕਿ ਲਗਾਤਾਰ ਮੁਨੁਕ ਕਿਸੇ ਇੱਕ ਥਾਂ ਤੋਂ ਲੰਘਣ ਤੋ ਆਪਣੇ ਆਪ ਪगडंडी ਬਣ ਜਾਂਦੀ ਇੱਕ ਰੇਖਾ ਬਣ ਜਾਂਦੀ ਇੱਕ ਮਾਰਗ ਬਣ ਜਾਂਦਾ ਹੈ ਅਧਿਆਤਮਿਕ ਮੰਡਲ ਦੇ ਵਿੱਚ ਐਸਾ ਹੈ ਵਾਹਿਗੁਰੂ ਵਾਹਿਗੁਰੂ ਜਪਣਾ ਆਰੰਭ ਕਰ ਦਈਏ ਬਸ ਆਰੰਭ ਕਰਦੇ ਆ ਹੀ ਮਾਰਗ ਬਣਦਾ ਹੈ ਜੈਸੇ ਮੱਛੀ ਚਲੇ ਤੋ ਰਸਤਾ ਬਣਦਾ ਹੈ ਉੰਜ ਕੋਈ ਰਸਤਾ ਨਹੀਂ ਇੱਥੇ ਇੰਜ ਪਹੁੰਚਣਾ ਹੈ ਪਰਮਾਤਮਾ ਤੱਕ ਜਿਵੇਂ ਮੱਛੀ ਇੱਕ ਥਾਂ ਤੋਂ ਦੂਸਰੀ ਥਾਂ ਤੇ ਪਹੁੰਚਦੀ ਹੈ ਜਿਵੇਂ ਪੰਛੀ ਇੱਕ ਥਾਂ ਤੋਂ ਦੂਸਰੇ ਥਾਂ ਤੱਕ ਪਹੁੰਚਦਾ ਹੈ ਇਸ ਨੂੰ ਖੋਲਿਆ ਹੈ ਪਰਮ ਦਾਰਸ਼ਨਿਕ ਸੰਗ ਗੁਰੂ ਘਰ ਦੇ ਵੇਦ ਵਿਆਸ ਭਾਈ ਗੁਰਦਾਸ ਗੁਰਮੁਖ ਖੋਜ ਅਗੰਮ ਹੈ ਜਿਉਂ ਜਲ ਅੰਦਰ ਮੀਨ ਫਿਰੰਦਾ ਗੁਰਮੁਖ ਖੋਜ ਅਲਖ ਹੈ ਜਿਉਂ ਆਕਾਸ਼ੇ ਪੰਖ ਉਡੰਦਾ ਗੁਰਮੁਖ ਜਿਹੜਾ ਹੈ ਉਹ ਪ੍ਰਮਾਤਮਾ ਦੀ ਖੋਜ ਇਸ ਤਰ੍ਹਾਂ ਕਰ ਲੈਂਦਾ ਜਿਵੇਂ ਸਾਗਰ ਦੇ ਵਿੱਚ ਮੱਛੀ ਇੱਕ ਥਾਂ ਤੋਂ ਦੂਸਰੀ ਥਾਂ ਤੇ ਪਹੁੰਚ ਜਾਂਦੀ ਏ ਜਿਵੇਂ ਪੰਛੀ ਇੱਕ ਥਾਂ ਤੋਂ ਦੂਸਰੀ ਥਾਂ ਤੇ ਪਹੁੰਚ ਜਾਂਦਾ ਹੈ ਬਿਨਾਂ ਮਾਰਗ ਦੇ ਉੜਦੇ ਹੀ ਮਾਰਗ ਬਣਦਾ ਹੈ ਚਲਦੇ ਹੀ ਮਾਰਗ ਬਣਦਾ ਹੈ ਇਸ ਤਰ੍ਹਾਂ ਗੁਰੂ ਦਾ ਸਿੱਖ ਜਦ ਜਪਦਾ ਹੈ ਤੋ ਜਪਦੇ ਹੀ ਜਪਦੇ ਆ ਪ੍ਰਮਾਤਮਾ ਤੱਕ ਪਹੁੰਚ ਜਾਂਦਾ ਹੈ ਈਸ਼ਵਰ ਤੱਕ ਪਹੁੰਚ ਜਾਂਦਾ ਹੈ ਅਕਾਲ ਪੁਰਖ ਤੱਕ ਪਹੁੰਚ ਜਾਂਦਾ ਹੈ ਹੂ ਬਹੋ ਸ਼੍ਰੀ ਨਾਮਦੇਵ ਜੀ ਮਹਾਰਾਜ ਇਹੀ ਕੁਛ ਕਹਿ ਰਹੇ ਨੇ ਮਾਰਗ ਬਣਾ ਬਣਾਇਆ ਨਹੀਂ ਹੈ ਰਾਮ ਰਾਮ ਜਪਦੇ ਆਏ ਰਾਮ ਦਾ ਮਾਰਗ ਬਣੇਗਾ ਔਰ ਰਾਮ ਦੀ ਲਿੰਤਾ ਲਸ਼ੀਬ ਹੋਵੇਗੀ ਰਾਮ ਨਾਮ ਵਿੱਚ ਲੀਨ ਬਿਠਲ ਬਿਠਲ ਦੇ ਚ ਲੀਨ ਸ਼੍ਰੀ ਨਾਮਦੇਵ ਜੀ ਮਹਾਰਾਜ ਆਪਣੇ ਗੀਤਾਂ ਦੇ ਰਾਹੀਂ ਜਗਤ ਨੂੰ ਬਿਠਲ ਦੇ ਚ ਲੀਨ ਕਰਦੇ ਰਹੇ ਰਾਮ ਦੇ ਚ ਲੀਨ ਕਰਦੇ ਰਹੇ ਔਰ ਭਰਮਣ ਕਰਦਿਆਂ ਕਰਦਿਆਂ अनेका ਨੂੰ ਆਪ ਨੇ ਰਾਮ ਦੇ ਚ ਲੀਨ ਕੀਤਾ ਬਿਠਲ ਦੇ ਚ ਲੀਨ ਕੀਤਾ ਔਰ ਲੀਨ ਕਰਦਿਆਂ ਕਰਦਿਆਂ ਇੱਕ ਦਿਨ ਆਪ ਸਿਰਫ ਮਾਨਸਿਕ ਤੌਰ ਤੇ ਨਹੀਂ ਸਰੀਰਕ ਤੌਰ ਤੇ ਵੀ ਉਸ ਬਿਠਲ ਦੇ ਚ ਲੀਨ ਹੋ ਗਏ उस प्रभु ਦੇ ਲੀਨ ਹੋ ਗਏ ਔਰ ਇਹ ਲੀਨਤਾ ਐਸੀ ਹੋਈ ਸੂਰਜ ਕਿਰਨ ਮਿਲੇ ਜਲ ਕਾ ਜਲ ਹੂ ਆਰਾਮ ਜੋਤੀ ਜੋਤ ਰਲੀ ਸੰਪੂਰਨ ਧੀਆ ਰਾਮ